ਭਰੀ ਪੰਚਾਇਤ 'ਚ ਮੁੰਡਾ ਆਪਦੇ ਪਿਓ 'ਤੇ ਇਲਜ਼ਾਮ ਲਾ ਦਿੰਦਾ ਵੀ ਮੇਰੀ ਇਹ ਘਰ ਵਾਲੀ ਹੈ ਜਿਹੜੀ ਕਿ ਉਹਦੀ ਨੂੰਹ ਆ, ਉਹਦੇ ਨਾਲ ਉਹ ਗਲਤ ਆ। ਉਹ ਦਿਨ ਪੋ ਰਾਤ ਇਹਨੂੰ ਫੋਨ ਲਾਉਂਦਾ ਰਹਿੰਦਾ, ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਆ ਅਤੇ ਵੀ ਇਹ ਸੰਬੰਧ ਬਣਾਉਂਦੇ ਆ, ਗਲਤ ਆ ਇਹ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਮਿੱਤਰੋ? ਅੱਜ ਆਪਾਂ ਗੱਲ ਕਰਦੇ ਹਾਂ, ਆਪਾਂ ਨਵੀਂ ਕਹਾਣੀ ਲੈ ਕੇ ਆਏ ਹਾਂ। ਇੱਕ ਦੋ ਭਰਾ ਹੁੰਦੇ ਆ ਸਕੇ, ਉਹਨਾਂ ਦੀ ਕਹਾਣੀ। ਇਹ ਇੱਕ ਹੱਡ ਬੀਤੀ ਕਹਾਣੀ ਆ। ਇੱਕ ਪਿੰਡ ਦੇ ਵਿੱਚ ਦੋ ਭਰਾ ਹੁੰਦੇ ਆ, ਉਹਨਾਂ ਕੋਲੇ 12 ਕਿੱਲੇ ਜ਼ਮੀਨ ਹੁੰਦੀ ਹੈ, ਜਾਣੀ ਕਿ ਇੱਕ ਬੰਦੇ ਨੂੰ 6-6 ਕਿੱਲੇ ਜ਼ਮੀਨ ਆਉਂਦੀ ਆ। ਅਤੇ ਜਿਹੜੇ ਬੰਦੇ ਦੀ ਆਪਾਂ ਅੱਜ ਕਹਾਣੀ ਗੱਲ ਸੁਣਾਉਣ ਲੱਗੇ ਹਾਂ ਨਾ, ਉਹਦੇ ਕੋਲੇ ਵੀ 6 ਕਿੱਲੇ ਵਾਹਣ ਸੀ, ਉਹਦੇ ਦੋ ਧੀਆਂ ਅਤੇ ਇੱਕ ਪੁੱਤ ਸੀ। ਜਦੋਂ ਉਹਨੂੰ ਇਹ ਹੋਇਆ ਵੀ ਮੈਂ ਦੋ ਧੀਆਂ ਵੀ ਵਿਆਹੁਣੀਆਂ, ਮੈਂ ਇਹਨਾਂ ਨੂੰ ਪੜ੍ਹਾਉਣਾ ਲਿਖਾਉਣਾ ਵੀ ਹੈ, ਇਹਨਾਂ ਦੇ ਸੁਪਨੇ ਆ ਜੋ ਵੀ ਪੂਰੇ ਕਰਨੇ ਆ, ਵੀ ਕਿਉਂ ਨਾ ਮੈਂ ਕੁਛ ਸਮਾਂ ਦੁਬਈ ਲਾ ਆਵਾਂ। ਉਹ ਦੁਬਈ ਚੱਲ ਜਾਂਦਾ। ਫਿਰ ਉਹ ਦੁਬਈ ਜਾਂਦਾ, ਦੁਬਈ ਜਾ ਕੇ ਪਹਿਲਾਂ ਤਾਂ ਉਹ ਲੇਬਰ 'ਚ ਕੰਮ ਕਰਦਾ, ਫਿਰ ਹੌਲੀ ਹੌਲੀ ਆਪਦਾ ਲਾਇਸੈਂਸ ਬਣਾ ਲੈਂਦਾ, ਲਾਇਸੈਂਸ ਬਣਾ ਕੇ ਅਤੇ ਆਪਦੀ ਕਮਾਈ ਕਰਦਾ, ਵਧੀਆ ਪਿੰਡ 'ਚ ਕੋਠੀ ਪਾ ਲੈਂਦਾ, ਧੀਆਂ ਪੁੱਤਾਂ ਨੂੰ ਵਧੀਆ ਸਕੂਲ 'ਚ ਪੜ੍ਹਾਉਂਦਾ। ਜਦੋਂ ਕੁੜੀਆਂ ਥੋੜ੍ਹੀਆਂ ਜਿਹੀਆਂ ਵੱਡੀਆਂ ਹੋ ਜਾਂਦੀਆਂ ਅਤੇ ਉਹਨਾਂ ਨੂੰ ਵੇਖਦਾ ਵੀ ਆਪਾਂ ਰਿਸ਼ਤਾ ਕਰ ਦਈਏ ਇਹਨਾਂ ਦਾ, ਕੁੜੀਆਂ ਦਾ ਦੋਨਾਂ ਦਾ ਰਿਸ਼ਤਾ ਕਰ ਦਿੰਦਾ। ਮੁੰਡਾ ਛੋਟਾ ਹੁੰਦਾ ਅਤੇ ਇਸੇ ਕਰਕੇ ਉਹ ਥੋੜ੍ਹਾ ਜਿਹਾ ਲੇਟ ਕਰਦੇ ਉਹਦਾ। ਫਿਰ ਜਦੋਂ ਉਹ ਮੁੰਡੇ ਨਾਲ ਗੱਲ ਕਰਦੇ ਵੀ ਤੇਰਾ ਆਪਾਂ ਰਿਸ਼ਤਾ ਕਰਨਾ ਹੈ ਨਾ, ਅਤੇ ਮੁੰਡਾ ਕਹਿੰਦਾ ਵੀ ਮੈਂ ਤਾਂ ਕੁੜੀ ਵੇਖ ਰੱਖੀ ਆ, ਮੈਂ ਤਾਂ ਲਵ ਮੈਰਿਜ ਕਰਾਉਣੀ ਆ। ਚਲੋ ਬੰਦਾ ਦੁਬਈ 'ਚੋਂ ਵਾਪਸ ਆਉਂਦਾ, ਵਾਪਸ ਆ ਕੇ ਗੱਲਬਾਤ ਕਰਦੇ ਆ ਹੈ ਨਾ, ਉਹ ਕੁੜੀ ਵਾਲਿਆਂ ਦੇ ਘਰੇ ਵੀ ਜਾਂਦਾ, ਫਿਰ ਸਾਰਾ ਟੱਬਰ ਕੁੜੀ ਨੂੰ ਵੇਖਣ ਜਾਂਦਾ ਅਤੇ ਚੱਲ ਇਹਨਾਂ ਦੀ ਗੱਲਬਾਤ ਸੂਤ ਬੈਠਦੀ ਹੈ, ਗੱਲਬਾਤ ਹੁੰਦੀ ਆ। ਅਤੇ ਉਹ ਗੱਲ ਕੀ ਹੁੰਦੀ ਹੈ ਵੀ ਗੱਲ ਉਹਦੇ ਕੁੜੀ ਦੇ ਪਿਓ ਨਹੀਂ ਹੁੰਦਾ ਅਤੇ ਇਹਨਾਂ ਦੀ ਚੱਲ ਗੱਲਬਾਤ ਪੱਕੀ ਹੋ ਜਾਂਦੀ ਆ। ਮੁੜ ਕੇ ਚਲੋ ਜਦੋਂ ਵਿਆਹ ਹੋ ਜਾਂਦਾ ਉਹਨਾਂ ਦਾ ਹੈ ਨਾ, ਚਲੋ ਸਹੁਰਾ 2 ਮਹੀਨੇ ਉੱਥੇ ਇੰਡੀਆ ਦੇ ਵਿੱਚ ਰਹਿੰਦਾ, ਆਪਦੀ ਨੂੰਹ ਕੋਲੇ, ਆਪਦੇ ਪੁੱਤ ਕੋਲੇ, ਆਪਦੀ ਘਰ ਵਾਲੀ ਕੋਲੇ, ਅਤੇ 2 ਮਹੀਨੇ ਉੱਥੇ ਰਹਿੰਦਾ। ਸਹੁਰੇ ਅਤੇ ਨੂੰਹ ਦੇ ਵਿੱਚ ਜਾਣੀ ਕਿ ਇੰਨਾ ਕੁ ਪਿਆਰ ਵੱਧ ਜਾਂਦਾ, ਪਿਆਰ ਵੀ ਮੰਨ ਕੇ ਚੱਲ ਵੀ ਉਹਨੂੰ ਐਂ ਹੁੰਦਾ, ਕੁੜੀ ਦੇ ਪਿਓ ਨਹੀਂ ਹੁੰਦਾ, ਉਹਨੂੰ ਐਂ ਹੁੰਦਾ ਮੈਨੂੰ ਤਾਂ ਦੂਜਾ ਪਿਓ ਮਿਲ ਗਿਆ, ਉਹਦੀ ਕੇਅਰ ਕਰਨ ਲੱਗ ਜਾਂਦੀ, ਉਹਨੂੰ ਰੋਟੀ ਪਾਣੀ ਦੇਖਭਾਲ ਸਾਰਾ ਕੁਛ ਕਰਦੀ ਆ। ਅਤੇ ਜਿਹੜਾ ਸਹੁਰਾ ਹੁੰਦਾ ਉਹਨੂੰ ਐਂ ਹੁੰਦਾ ਵੀ ਮੇਰੇ ਇੱਕ ਦੋ ਧੀਆਂ ਨਹੀਂ, ਮੇਰੇ ਹੁਣ ਤਿੰਨ ਆ ਧੀਆਂ, ਵੀ ਮੈਨੂੰ ਵੀ ਮੇਰੀ ਧੀ ਮਿਲ ਗਈ। ਵਧੀਆ ਇੱਕ ਦੂਜੇ ਨੂੰ ਵੀ ਪੂਰਾ ਕੇਅਰ ਕਰਦੇ ਆ, ਦੇਖ ਰੇਖ ਕਰਦੇ ਆ, ਮੋਹ ਮੁਹੱਬਤ ਕਰਦੇ ਆ। ਨੂੰਹ ਸੱਸ ਸਹੁਰੇ ਵਾਲਾ ਤਾਂ ਰਿਸ਼ਤਾ ਖਤਮ ਕਰਤਾ ਉਹਨਾਂ ਨੇ, ਪਿਓ ਧੀ ਵਾਲਾ ਰੱਖ ਲਿਆ। ਚਲ ਕੁਛ ਸਮਾਂ 2 ਮਹੀਨੇ ਰਹਿ ਕੇ ਅਤੇ ਉਹ ਵਾਪਸ ਦੁਬਈ ਚੱਲ ਜਾਂਦਾ। ਅਤੇ ਜਦੋਂ ਦੁਬਈ ਚੱਲਦਾ, ਚਲ ਉਹ ਕੁੜੀ ਉਹਦਾ ਪੁੱਛਦੀ ਆ ਫੋਨ ਲਾ ਕੇ ਹਾਲ ਚਾਲ ਕਿਵੇਂ ਆ ਕਿਵੇਂ ਨਹੀਂ ਹੈ ਨਾ। ਨੂੰਹ ਉਹਦਾ ਹਾਲ ਚਾਲ ਪੁੱਛਦੀ ਆ, ਕਿਵੇਂ ਹੋ ਤੁਸੀਂ ਡੈਡੀ, ਠੀਕ ਹੋ ਹੈ ਨਾ, ਰੋਟੀ ਪਾਣੀ ਖਾ ਲਿਆ ਜਾਂ ਕਿਵੇਂ ਆ, ਕਿਉਂਕਿ ਦਿਨ ਵਿੱਚ ਦੀ ਦੋ ਤੋਂ ਤਿੰਨ ਤਿੰਨ ਵਾਰੀ ਉਹਨੂੰ ਫੋਨ ਲਾ ਕੇ ਸਹੁਰੇ ਨੂੰ ਪੁੱਛਣਾ, ਉਹਦਾ ਕੇਅਰ ਕਰਨੀ। ਅਤੇ ਚਲੋ ਥੋੜ੍ਹੇ ਟਾਈਮ ਬਾਅਦ ਉਹਨਾਂ ਦੇ ਘਰੇ ਇੱਕ ਧੀ ਨੇ ਜਨਮ ਲੈ ਲੈਂਦਾ। ਜਦੋਂ ਧੀ ਜਨਮ ਲੈ ਲੈਂਦੀ ਆ, ਫਿਰ ਉਹਦਾ ਸਹੁਰਾ ਫਿਰ ਉੱਥੋਂ ਦੁਬਈ ਤੋਂ ਵਾਪਸ ਆਉਂਦਾ, ਆਪਦੀ ਨੂੰਹ ਵਾਸਤੇ, ਆਪਦੀ ਪੋਤਰੀ ਵਾਸਤੇ ਵੀ ਉੱਥੇ ਸੋਨੇ ਦੇ ਕੰਗਣ ਲਿਆਉਂਦਾ ਬਣਾ ਕੇ। ਅਤੇ ਜਿੱਥੋਂ ਇਹਨਾਂ ਦਾ ਵਧੀਆ ਵਧੀਆ ਪਿਆਰ ਨਾਲ ਮੋਹ ਨਾਲ ਰਹਿੰਦੇ ਸੀ ਇਹ, ਜਿੱਥੇ ਇਹਨਾਂ ਦਾ ਕੰਮ ਖਤਰੇ 'ਚ ਪਿਆ, ਇੱਕ ਨਰਸ ਦੀ ਐਂਟਰੀ ਹੁੰਦੀ ਆ।
ਇਹਨਾਂ ਦੀ ਕਹਾਣੀ ਦੇ ਵਿੱਚ ਜਦੋਂ ਨਰਸ ਨੂੰ ਉਹ ਮੁੰਡਾ ਜਿਹੜਾ ਉਹਦਾ ਮੁੰਡਾ ਦੁਬਈ ਵਾਲੇ ਬੰਦੇ ਦਾ ਮੁੰਡਾ ਹੁੰਦਾ, ਉਹ ਨਰਸ ਨੂੰ ਪਸੰਦ ਕਰਨ ਲੱਗ ਜਾਂਦਾ। ਜਦੋਂ ਉਹਦੀ ਐਂਟਰੀ ਹੁੰਦੀ ਆ ਤੇ ਮੁੰਡਾ ਆਪਦੇ ਘਰ ਵਾਲੀ ਨਾਲ ਲੜਾਈ ਝਗੜਾ ਕਰਨ ਲੱਗ ਜਾਂਦਾ ਤੇ ਉਹ ਨਾ ਐਂਟਰੀ ਤਾਂ ਹੁੰਦੀ ਹੈ ਜਿੱਥੇ ਉਹ ਕੁੜੀ ਦਾ ਜਨਮ ਹੋਇਆ ਹੁੰਦਾ, ਯਾਨੀ ਕਿ ਇਹਦੀ ਮਤਲਬ ਦੁਬਈ ਵਾਲੇ ਬੰਦੇ ਦੀ ਪੋਤੀ ਦਾ। ਉੱਥੇ ਉਹ ਨਰਸ ਹੁੰਦੀ ਹੈ ਇੱਕ ਤੇ ਉਹਦੇ ਚੱਕਰਾਂ 'ਚ ਪੈ ਜਾਂਦਾ ਤੇ ਉਹਨੂੰ ਪਿਆਰ ਕਰਨ ਲੱਗ ਜਾਂਦਾ। ਫਿਰ ਘਰੇ ਕਲੇਸ਼ ਰੱਖਦਾ, ਲੜੋ ਲੜਾਈ ਹੈ ਨਾ, ਵੀ ਮੈਨੂੰ ਤੂੰ ਛੱਡ ਕੇ ਉੱਠ ਜਾ, ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ, ਮੈਂ ਤੇਰੇ ਨਾਲ ਰਹਿਣਾ ਨਹੀਂ, ਮੈਂ ਹੋਰ ਵਿਆਹ ਕਰਾਉਣਾ, ਮੈਂ ਆਹ ਕਰਨਾ, ਉਹ ਕਰਨਾ। ਉਹ ਆਪਦੇ ਸਹੁਰੇ ਨੂੰ ਫੋਨ ਲਾਉਂਦੀ ਹੈ ਵੀ ਜੇ ਤੁਹਾਡਾ ਮੁੰਡਾ ਜਿਹੜਾ ਮੇਰਾ ਘਰ ਵਾਲਾ, ਉਹ ਕਈ ਕਈ ਦਿਨ ਘਰੇ ਨਹੀਂ ਆਉਂਦਾ, ਮੇਰੇ ਨਾਲ ਲੜਦਾ ਘੁਲਦਾ ਹੈ ਨਾ, ਵੀ ਮੈਂ ਕੀ ਕਰਾਂ। ਉਹ ਬੰਦਾ ਦੁਬਈ ਵਾਲਾ ਆਪਦੀ ਘਰ ਵਾਲੀ ਨੂੰ ਫੋਨ ਲਾਉਂਦਾ ਵੀ ਇਹਨਾਂ ਨੂੰ ਸਮਝਾ ਵੀ ਇਹ ਨਹੀਂ ਚੀਜ਼ਾਂ ਚੰਗੀਆਂ ਹੁੰਦੀਆਂ, ਵੀ ਇੰਨੇ ਇੰਨੇ ਦਿਨ ਘਰੋਂ ਨਹੀਂ ਵੜਦਾ ਉਹ, ਅਤੇ ਵੀ ਇਹ ਚੀਜ਼ਾਂ ਚੰਗੀਆਂ ਨਹੀਂ ਹੁੰਦੀਆਂ, ਵੀ ਚਾਰ ਤਿੰਨ ਚਾਰ ਚਾਰ ਦਿਨ ਬਾਹਰ ਰਹਿ ਕੇ ਆਉਂਦਾ। ਅਤੇ ਪਰ ਉਹਨੂੰ ਇਹ ਚੀਜ਼ ਦੀ ਸਮਝ ਨਹੀਂ ਸੀਗੀ ਅਤੇ ਉਹਦੇ ਪਿਆਰ ਦੇ ਚੱਕਰਾਂ 'ਚ ਵੜਿਆ ਹੋਇਆ ਸੀ। ਜਿਹੜੀ ਉਹ ਦੁਬਈ ਵਾਲੇ ਦੀ ਘਰ ਵਾਲੀ ਹੁੰਦੀ ਆ, ਮੁੰਡੇ ਦੀ ਮਾਂ ਹੈ ਨਾ, ਉਹ ਵੀ ਮੁੰਡੇ ਦੀ ਸਾਈਡ ਲੈਂਦੀ ਆ। ਉਹ ਬਥੇਰਾ ਕਹਿੰਦੀ ਹੁੰਦੀ ਆ ਵੀ ਨਹੀਂ, ਇਹ ਜਿਹਾ ਨਹੀਂ, ਇਹੋ ਜਿਹਾ ਕੁਛ ਨਹੀਂ, ਉਹ ਤਾਂ ਐਵੇਂ ਮਾਰੀ ਜਾਂਦੀ ਆ, ਵੀ ਉਹ ਆਪ ਹੀ ਗਲਤ ਆ, ਉਹ ਕਲੇਸ਼ ਪਾਉਂਦੀ ਆ, ਫਲਾਨਾ ਕਰਦੀ, ਧਮਕਾ ਕਰਦੀ ਆ। ਪਰ ਬਈ ਉਹ ਇੱਕ ਦਿਨ ਮੁੰਡਾ ਅਤੇ ਉਹਦੀ ਮਾਂ ਮੁੰਡੇ ਦੀ ਇੱਕ ਦਿਨ ਸਕੀਮ ਬਣਾਉਂਦੇ ਆ ਵੀ ਆਪਾਂ ਤੇਰੇ ਡੈਡੀ ਨੂੰ ਫੋਨ ਲਾਵਾਂਗੇ ਅਤੇ ਵੀ ਆਪਾਂ ਕਹਾਂਗੇ ਵੀ ਇਹਨੇ ਤਾਂ ਇਹੋ ਜਿਹਾ ਚੰਨ ਚੜ੍ਹਾ ਤਾ ਵੀ ਕਿਸੇ ਹੋਰ ਮੁੰਡੇ ਨਾਲ ਗੱਲਾਂ ਬਾਤਾਂ ਕਰਦੀ ਹੈ ਅਤੇ ਆਪਾਂ ਉਹਨੂੰ ਭੜਕਾ ਦਾਂਗੇ। ਉਹਨੂੰ ਫੋਨ ਲਾਉਂਦੇ ਆ, ਪਰ ਉਹ ਬੰਦਾ ਸਮਝਦਾ ਨਹੀਂ। ਉਹ ਕਹਿੰਦਾ ਵੀ ਜਿਹੜੀ ਨੂੰ ਮੈਂ ਇੰਨਾ ਚੰਗੀ ਤਰ੍ਹਾਂ ਜਾਣਦਾ, ਧੀ ਬਣਾ ਕੇ ਲਿਆਇਆ ਸੀ, ਅਤੇ ਪਰ ਉਹ ਇਹੋ ਜਿਹਾ ਕੰਮ ਨਹੀਂ ਕਰ ਸਕਦੀ। ਜਦੋਂ ਉਹਦੀ ਮਾਂ ਦੇ ਫੋਨ ਲਾਉਣ ਤੋਂ ਬਾਅਦ ਮੁੰਡਾ ਵੀ ਆਪਦੇ ਪਿਓ ਨੂੰ ਫੋਨ ਲਾਉਂਦਾ ਨਾ, ਪਿਓ ਨੂੰ ਕਹਿੰਦਾ ਵੀ ਡੈਡੀ ਵੀ ਇਹ ਐਂ ਆ, ਉਹ ਆ ਨਾ, ਅਤੇ ਵੀ ਇਹ ਗਲਤ ਆ, ਕਿਸੇ ਮੁੰਡੇ ਨਾਲ ਗੱਲਾਂ ਬਾਤਾਂ ਕਰਦੀ ਆ ਅਤੇ ਮੈਂ ਤਾਂ ਇਹਦੇ ਨਾਲ ਲੜਦਾ ਘੁਲਦਾ ਹੈ ਨਾ। ਅਤੇ ਉਹ ਮੁੰਡਾ, ਉਹ ਜਿਹੜਾ ਦੁਬਈ ਵਾਲਾ ਬੰਦਾ ਹੁੰਦਾ ਤਾਂ ਜਿਹੜਾ ਸਹੁਰਾ ਹੁੰਦਾ, ਉਹ ਕੁੜੀ ਨੂੰ ਫੋਨ ਲਾਉਂਦਾ ਵੀ ਦੱਸ ਧੀਏ ਕੀ ਗੱਲਬਾਤ ਆ, ਤੂੰ ਦੱਸ ਹੈ ਨਾ। ਉਹ ਕਹਿੰਦੀ ਵੀ ਡੈਡੀ ਵੀ ਇਹੋ ਜਿਹਾ ਕੁਛ ਨਹੀਂ, ਵੀ ਜਿਹੜਾ ਇਹ ਕੁਛ ਕਹਿੰਦੇ ਆ ਨਾ, ਵੀ ਇਹਦੀ ਮਾਂ ਵੀ ਰਲੀ ਵੀ ਆ, ਦੋਨੇ ਰਲੇ ਵੀ ਮੈਨੂੰ ਘਰੋਂ ਕੱਢਣਾ ਚਾਹੁੰਦੇ ਆ, ਪਰ ਵੀ ਮੇਰੇ ਕੋਲ ਇਹੋ ਜਿਹੀ ਕੋਈ ਨਹੀਂ। ਜੇ ਤੁਸੀਂ ਜਿਹੜਾ ਸਬੂਤ ਮੰਗੋਗੇ, ਜਿਹੜੀ ਤੁਸੀਂ ਵੀ ਚੀਜ਼ ਚਾਹੀਦੀ ਤੁਹਾਨੂੰ, ਕਾਲ ਡਿਟੇਲਾਂ ਚਾਹੀਦੀਆਂ ਜਾਂ ਕੁਛ ਵੀ ਆ, ਮੈਂ ਸਾਰਾ ਕੁਛ ਦੇਣ ਨੂੰ ਤਿਆਰ ਹਾਂ, ਵੀ ਮੇਰੇ ਨਾਲ ਕਾਲ ਡਿਟੇਲਾਂ ਕਢਾ ਲਓ, ਕੁਛ ਮਰਜ਼ੀ ਕਰ ਲਓ। ਉਹ ਬੰਦਾ ਕੀ ਕਰਦਾ, ਟਿਕਟ ਕਰਾਉਂਦਾ, ਇੰਡੀਆ ਆ ਜਾਂਦਾ। ਇੰਡੀਆ ਆ ਕੇ ਜਦੋਂ ਉਹਦੇ ਦੋਨਾਂ ਪਰਿਵਾਰਾਂ ਨੂੰ ਸਮਝਾਉਂਦਾ, ਜਦੋਂ ਨਹੀਂ ਸਮਝਦੇ ਤੇ ਉਹ ਮੁੰਡੇ ਅਤੇ ਮੁੰਡੇ ਦੀ ਮਾਂ ਕਹਿੰਦੀ ਵੀ ਚੱਲ ਆਪਾਂ ਪੰਚਾਇਤ ਕਰ ਲੈਂਦੇ ਹਾਂ, ਪੰਚਾਇਤ 'ਚ ਬਹਿ ਕੇ ਨਿਬੜ ਲਾਂਗੇ। ਜਦੋਂ ਉਹਦੇ ਸਮਝਾਉਣ 'ਤੇ ਵੀ ਨਹੀਂ ਹਟਦਾ ਵੀ ਨਰਸ ਨਾਲ ਮੈਂ ਵਿਆਹ ਕਰਾਉਣਾ, ਆਹ ਕਰਨਾ, ਮੈਂ ਇਹਨੂੰ ਰੱਖਣਾ ਨਹੀਂ ਹੈ ਨਾ, ਫਿਰ ਚੱਲ ਉਹ ਕਰਦੇ ਆ। ਉਹ ਕਹਿੰਦੇ ਵੀ ਅਸੀਂ ਰਿਸ਼ਤੇਦਾਰਾਂ ਨੂੰ, ਮੇਨ ਮੇਨ ਰਿਸ਼ਤੇਦਾਰਾਂ ਨੂੰ ਸੱਦ ਲਿਆ, ਪੰਚਾਇਤ ਨੂੰ ਸੱਦ ਲਿਆ। ਜਦੋਂ ਪੰਚਾਇਤ ਹੁੰਦੀ ਹੈ ਅਤੇ ਉੱਥੇ ਸਮਝਾਉਣ 'ਤੇ ਉਹ ਮੁੰਡਾ ਆਪਦੇ ਪਿਓ 'ਤੇ ਹੀ ਇਲਜ਼ਾਮ ਲਾ ਦਿੰਦਾ ਵੀ ਮੇਰੀ ਘਰ ਵਾਲੀ ਮੇਰੇ ਪਿਓ ਨਾਲ ਗਲਤ ਆ, ਇਹਦੀ ਕਾਲ ਡਿਟੇਲ ਕਢਾ ਲਓ, WhatsApp chat ਕਢਾ ਲਓ ਜਾਂ ਕੁਛ ਵੀ ਕਢਾ ਲਓ ਅਤੇ ਇਹ ਇਹਨਾਂ ਦਾ ਗਲਤ ਆ। ਪਰ ਉਹ ਬੰਦਾ ਉੱਥੇ ਸ਼ਰਮ ਨਾਲ ਪਾਣੀ ਪਾਣੀ ਹੋ ਜਾਂਦਾ ਵੀ ਜਿਹੜੇ ਬੰਦੇ ਨੇ, ਉਹ ਕਹਿੰਦਾ ਵੀ ਮੈਂ ਤੈਨੂੰ ਆਪਦੀ ਧੀ ਬਣਾ ਕੇ ਰੱਖਿਆ ਹੋਇਆ ਅਤੇ ਵੀ ਇਹ ਤੋਂ ਵੱਧ ਕੁਛ ਨਹੀਂ। ਪਰ ਉਹ ਬੰਦਾ ਕਹਿੰਦਾ ਵੀ ਜਮਾਂ ਆਪਦਾ ਤਰੇਲੀਆਂ ਆ ਜਾਂਦੀਆਂ ਬੰਦੇ ਨੂੰ ਸੁਣ ਕੇ ਵੀ ਇੱਕ ਬੰਦਾ ਕਿੱਥੋਂ ਤੱਕ ਗਿਰ ਗਿਆ। ਉਹਦੇ 'ਤੇ ਇਲਜ਼ਾਮ ਲਾਉਂਦੇ ਤੇ ਉਹ ਬੰਦਾ ਪਾਣੀ ਪਾਣੀ ਹੋ ਜਾਂਦਾ ਵੀ ਉਹ ਬੰਦਾ ਬੋਲਦਾ ਨਹੀਂ ਹੈ ਨਾ, ਸ਼ਰਮ ਦਾ ਮਾਰਾ। ਪੰਚਾਇਤ ਵਾਲੇ ਕਹਿੰਦੇ ਵੀ ਆਪਾਂ ਤਾਂ ਕੁੜੀ ਅਤੇ ਮੁੰਡੇ ਨੂੰ ਸਮਝਾਉਣ ਆਏ ਸੀ ਵੀ ਇਹ ਤਾਂ ਆਪਦੇ ਸਹੁਰੇ ਨਾਲ ਹੀ ਗਲਤ ਆ ਕੁੜੀ ਤਾਂ, ਕੀ ਕਰੀਏ ਹੁਣ ਇਹਦਾ। ਪਰ ਉਹ ਬੰਦਾ ਬਈ ਨਮੋਸ਼ੀ 'ਚ ਹੁੰਦਾ, 2 ਦਿਨ ਘਰੇ ਰਹਿੰਦਾ, ਜਮਾਂ ਐਂ ਰਹਿੰਦਾ ਜਿਵੇਂ ਬਸ ਵੀ ਕੋਈ ਮਰ ਗਿਆ ਹੁੰਦਾ ਨਾ, ਇੰਨੀ ਕੁ ਨਮੋਸ਼ੀ ਹੁੰਦੀ ਹੈ ਬੰਦੇ ਨੂੰ। ਦੂਜੇ ਦਿਨ ਉਹ ਟਿਕਟ ਕਰਾਉਂਦਾ ਅਤੇ ਤੀਜੇ ਦਿਨ ਉਹ ਬੰਦਾ ਦੁਬਈ ਨੂੰ ਚੜ੍ਹ ਜਾਂਦਾ। ਜਦੋਂ ਦੁਬਈ ਨੂੰ ਚੜ੍ਹ ਜਾਂਦਾ ਤਾਂ ਉਹਦੀ ਮਾਂ ਅਤੇ ਉਹ ਮੁੰਡਾ ਰਲੇ ਵੇ ਹੁੰਦੇ ਆ। ਉਹ ਨੂੰਹ ਨੂੰ ਕੁੱਟ ਕੇ, ਕੁੱਟਦੇ ਮਾਰਦੇ ਅਤੇ ਉਹ ਲੈ ਕੇ ਜਵਾਕ ਆਪਦਾ ਪੇਕੀ ਉੱਠ ਜਾਂਦੀ ਆ। ਉਹ ਪੇਕੀ ਉੱਠ ਜਾਂਦੀ, ਉਦੋਂ ਥੋੜ੍ਹੇ ਟਾਈਮ ਬਾਅਦ ਉਹ ਨਰਸ ਨਾਲ ਵਿਆਹ ਕਰਾ ਲੈਂਦਾ, ਸ਼ਗਨ ਵਿਹਾਰ ਉਹਦੀ ਮਾਂ ਕਰਦੀ ਆ। ਜਦੋਂ ਪਤਾ ਲੱਗਦਾ ਉਹ ਕੁੜੀ ਨੂੰ, ਜਿਹੜੀ ਪੁਰਾਣੀ ਨੂੰਹ ਹੁੰਦੀ ਆ, ਵੀ ਕਹਿੰਦੀ ਆ ਵੀ ਤੂੰ ਇਹ ਵੀ ਇਹਨਾਂ ਨੇ ਵਿਆਹ ਕਰਾ ਲਿਆ। ਫਿਰ ਉਹ ਆਪਦੇ ਸਹੁਰੇ ਨੂੰ ਦੱਸਦੀ ਆ ਵੀ ਡੈਡੀ, ਉਹਨੇ ਤਾਂ ਉਹ ਨਰਸ ਨਾਲ ਵਿਆਹ ਕਰਾ ਲਿਆ ਅਤੇ ਵੀ ਮੈਨੂੰ ਇਹਨਾਂ ਨੇ ਦੱਸਿਆ ਤੱਕ ਨਹੀਂ। ਅਤੇ ਫਿਰ ਉਹ ਆਪਦੀ ਘਰ ਵਾਲੀ ਨੂੰ ਫੋਨ ਲਾਉਂਦਾ, ਘਰ ਵਾਲੀ ਨੂੰ ਕਹਿੰਦਾ ਵੀ ਤੁਸੀਂ ਹਜੇ ਤਲਾਕ ਵੀ ਨਹੀਂ ਲਿਆ ਅਤੇ ਤੁਸੀਂ ਪਹਿਲਾਂ ਹੀ ਵਿਆਹ ਕਰਾ ਲਿਆ ਅਤੇ ਤੁਹਾਡੇ 'ਚ ਕੀ ਗਲਤੀ ਹੈ ਤੁਹਾਡੀ ਵੱਡੀ, ਹੈ ਨਾ। ਪਰ ਉਹਦੀ ਮਾਂ ਸ਼ਗਨ ਵਿਹਾਰ ਸਾਰੇ ਉਹ ਕਰਦੀ ਹੁੰਦੀ ਹੈ ਅਤੇ ਮੁੰਡਾ ਉਹਦੇ ਨਾਲ ਉਹਦੇ ਪਿਓ ਨਾਲ ਵੀ ਲੜਨ ਘੁਲਣ ਲੱਗ ਜਾਂਦਾ, ਉਹਨਾਂ ਵੀ ਕਲੇਸ਼ ਪਾਉਣ ਲੱਗ ਜਾਂਦਾ ਅਤੇ ਥੋੜ੍ਹਾ ਟਾਈਮ ਚੱਲਦਾ ਇਹ ਕੰਮ। ਜਦੋਂ ਬਾਈ ਉਹਨੂੰ ਪਤਾ ਲੱਗਦਾ ਦੁਬਈ ਵਾਲੇ ਨੂੰ, ਹੈ ਨਾ, ਵੀ ਉਹ ਫਲੈਟ ਕਰਾਉਂਦਾ ਉਹਦੀ ਅਤੇ ਆ ਕੇ ਆਪਦੀ ਨੂੰਹ ਨੂੰ ਫੋਨ ਲਾਉਂਦਾ ਵੀ ਧੀਏ, ਜਿਹੜੇ ਮੇਰੇ ਕੋਲ 6 ਕਿੱਲੇ ਵਾਹਣ ਆ, ਵੀ ਮੈਂ ਤੇਰੇ ਅਤੇ ਆਪਦੀ ਪੋਤੀ ਦੇ ਨਾਂ ਲਵਾ ਦਿੰਦਾ। ਉਹ ਆਉਂਦਾ, ਆ ਕੇ ਉਹਦੇ 6 ਕਿੱਲੇ ਆਪਦੀ ਪੋਤੀ ਦੇ ਅਤੇ ਉਹ ਕੁੜੀ ਆਪਦੀ ਨੂੰਹ ਦੇ ਨਾਂ ਲਵਾ ਜਾਂਦਾ। ਲਵਾ ਕੇ ਉਹ ਅਤੇ ਵਾਪਸ ਚੱਲ ਜਾਂਦਾ। ਵਾਪਸ ਚੱਲ ਕੇ ਜਾ ਕੇ ਆਪਦੇ ਮੁੰਡੇ ਨੂੰ ਫੋਨ ਲਾਉਂਦਾ ਵੀ ਗੱਲ ਸੁਣ ਲਾ, ਮੈਂ 6 ਦੇ 6 ਕਿੱਲੇ ਮੈਂ ਆਪਦੀ ਨੂੰਹ ਦੇ ਤੇ ਆਪਦੀ ਪੋਤੀ ਦੇ ਨਾਂ ਲਵਾਤੇ ਆ, ਤੁਹਾਡੇ ਕੋਲ ਹੁਣ ਕੱਖ ਨਹੀਂ ਗਾ। ਜਿਹੜਾ ਇਹ ਘਰ 'ਚ ਤੁਸੀਂ ਬੈਠੇ ਇਹ ਵੀ ਮੇਰੇ ਨਾਂ, ਇਹ ਵੀ ਮੈਂ ਕਿਸੇ ਟਾਈਮ ਵੇਚ ਸਕਦਾ ਅਤੇ ਤੁਸੀਂ ਆਪਦਾ ਆਪ ਬੰਦੋਬਸਤ ਕਰ ਲਓ। ਜਦੋਂ ਇਹਨਾਂ ਨੂੰ ਇਹ ਗੱਲ ਦਾ ਪਤਾ ਲੱਗਦਾ ਵੀ ਆਪਾਂ ਤਾਂ ਜਮਾਂ ਹੀ ਪੱਟੇ ਜਾਵਾਂਗੇ, ਆਪਾਂ ਕੋਲ ਤਾਂ ਖਾਣ ਨੂੰ ਕੁਛ ਨਹੀਂ, ਆਪਣੇ ਕੋਲ ਰਹਿਣ ਨੂੰ ਕੁਛ ਨਹੀਂ ਰਹਿਣਾ, ਅਤੇ ਆਪਾਂ ਕਰਾਂਗੇ ਕੀ? ਫਿਰ ਉਹ ਕੀ ਕਰਦੇ ਆ, ਨਰਸ ਨਾਲ ਲੜ ਘੁਲ ਕੇ ਨਰਸ ਨੂੰ ਘਰੋਂ ਕੱਢ ਦਿੰਦੇ ਆ। ਜਦੋਂ ਉਹ ਫਿਰ ਆਪਦੀ ਘਰ ਵਾਲੀ ਨੂੰ, ਪੁਰਾਣੀ ਜਿਹੜੀ ਘਰ ਵਾਲੀ ਹੁੰਦੀ ਹੈ ਨਾ, ਨਰਸ ਨੂੰ ਕੱਢ ਕੇ ਅਤੇ ਉਹ ਤੋਂ ਬਾਅਦ ਉਹਨੂੰ ਫੋਨ ਲਾਉਂਦਾ ਉਹ ਵੀ ਮੈਂ ਤੇਰੇ ਨਾਲ ਦੁਬਾਰੇ ਜ਼ਿੰਦਗੀ ਵਸਾਉਣਾ ਚਾਹੁੰਦਾ, ਮੈਂ ਤੇਰੇ ਨਾਲ ਰਹਿਣਾ ਚਾਹੁੰਦਾ। ਉਹ ਕਹਿੰਦੀ ਵੀ ਮੈਂ ਐਂ ਨਹੀਂ ਰਹਿ ਸਕਦੀ ਵੀ ਜਿਹੜੇ ਮੇਰੇ ਪਿਓ 'ਤੇ ਜਾਂ ਇਹਦਾ ਕੋਈ ਯਾਨੀ ਕਿ ਸਹੁਰਾ ਸੀ ਜਿਹੜਾ, ਵੀ ਜਿਹੜਾ ਮੇਰੇ ਪਿਓ 'ਤੇ ਤੁਸੀਂ ਭਰੀ ਪੰਚਾਇਤ 'ਚ ਇਲਜ਼ਾਮ ਲਾਇਆ, ਉਸੇ ਪੰਚਾਇਤ 'ਚ ਹੀ ਸੋਥੋਂ ਮਾਫੀ ਮੰਗਣੀ ਪੈਣੀ ਹੈ, ਉਵੇਂ ਪੰਚਾਇਤ ਹੋਊਗੀ, ਉਵੇਂ ਰਿਸ਼ਤੇਦਾਰ ਆਉਣਗੇ। ਉਹਨੇ ਆਪਦੇ ਸਹੁਰੇ ਨੂੰ ਕਿਹਾ, ਸਹੁਰਾ ਕਹਿੰਦਾ ਵੀ ਪੁੱਤ ਤੂੰ ਜਾਣਾ ਜਾ ਵੜਾ, ਪਰ ਮੈਂ ਨਹੀਂ ਆਉਂਦਾ ਇੰਡੀਆ, ਵੀ ਮੇਰਾ ਮਨ ਖੱਟਾ ਕਰਤਾ। ਉਹ ਕਹਿੰਦੀ ਨਹੀਂ ਡੈਡੀ, ਵੀ ਤੁਹਾਨੂੰ ਆਉਣਾ ਪਊ। ਕੁੜੀ ਨੇ ਚੱਲ ਮਿੰਨਤ ਤਰਲੇ ਕੀਤੇ, ਚੱਲ ਉਹ ਮੰਨ ਗਿਆ। ਇੰਡੀਆ ਆਏ, ਪੰਚਾਇਤ ਹੋਈ, ਪੰਚਾਇਤ ਦੇ ਵਿੱਚ ਉੱਥੇ ਉਹਦੀ ਮਾਂ ਨੇ ਅਤੇ ਉਹ ਮੁੰਡੇ ਨੇ ਮਾਫੀ ਮੰਗੀ ਵੀ ਸਾਥੋਂ ਗਲਤੀ ਹੋਈ, ਅਸੀਂ ਪਏ ਉਹੀ ਇਲਜ਼ਾਮ ਲਾਤੇ ਆਪਦੇ ਪਿਓ 'ਤੇ ਅਤੇ ਵੀ ਇਹ ਸਹੀ ਹੈ ਬੰਦਾ। ਉਦੋਂ ਬਾਅਦ ਕੀ ਹੁੰਦਾ, ਉਹ ਚੱਲ ਖੁਸ਼ੀ ਖੁਸ਼ੀ ਰਹਿਣ ਲੱਗ ਜਾਂਦੇ ਆ, ਸਾਰਿਆਂ ਦੇ ਚਿਹਰੇ 'ਤੇ ਖੁਸ਼ੀ ਰਹਿੰਦੀ ਆ ਅਤੇ ਜਾਣੀ ਕਿ ਖੁਸ਼ ਪੂਰੇ ਰਹਿਣ ਲੱਗ ਜਾਂਦੇ ਵੀ ਜਿਵੇਂ ਪਹਿਲਾਂ ਜ਼ਿੰਦਗੀ ਸੀਗੀ ਉਵੇਂ ਉਹਨਾਂ ਦੀ ਜ਼ਿੰਦਗੀ ਉਵੇਂ ਰਹਿਣ ਲੱਗ ਜਾਂਦੀ। ਇਹ ਬੰਦੇ ਨੇ ਆਪਾਂ ਨੂੰ ਕਿਹਾ ਵੀ ਭਾਈ ਮੇਰੀ ਵੀਡੀਓ ਸਾਰਿਆਂ ਨਾਲ ਸ਼ੇਅਰ ਕਰਿਓ ਵੀ ਕਿਸੇ ਨੂੰ ਇਹ ਸੁਣ ਕੇ ਜਾਂ ਗੱਲਬਾਤ ਕਰਕੇ, ਹੈ ਨਾ, ਵੀ ਅਕਲ ਆਵੇ ਵੀ ਆਪਦਾ ਘਰ ਕਿਸੇ ਪਿੱਛੇ ਲੱਗ ਕੇ ਨਹੀਂ ਤੋੜਨਾ ਚਾਹੀਦਾ। ਜਿਹੜਾ ਤੁਹਾਨੂੰ ਤੁਹਾਡੇ ਘਰੇ ਸਾਰਾ ਕੁਛ ਮਿਲ ਰਿਹਾ ਅਤੇ ਤੁਹਾਨੂੰ ਕੀ ਲੋੜ ਆ ਵੀ ਆਪਾਂ ਐਵੇਂ ਕਿਸੇ ਦੇ ਪਿੱਛੇ ਲੱਗ ਕੇ ਇਹ ਕੰਮ ਕਰਨਾ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਹੈ ਸਾਡੀ, ਇਹਨੂੰ ਚੰਗੀ ਤਰ੍ਹਾਂ ਸੁਣਿਆ ਕਰੋ, ਪੜ੍ਹਿਆ ਕਰੋ, ਦੇਖਿਆ ਕਰੋ, ਉਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਆਪਣੇ ਨੂੰ। ਧੰਨਵਾਦ ਜੀ।